ਅੱਜ ਭਾਗਪੁਰ ਦੇ ਪਹਿਲਾਂ ਸਰਕਾਰੀ ਹਾਈ ਸਕੂਲ ਦੇ ਵਿੱਚ ਜਿੱਥੇ ਉਦਘਾਟਨ ਕੀਤਾ, ਹੁਣ ਪ੍ਰਾਇਮਰੀ ਸਕੂਲ ਦੇ ਵਿੱਚ ਭਾਗਪੁਰ 'ਚ ਚਾਰ ਕਮਰਿਆਂ ਦੀ ਜਿਹੜੀ ਗ੍ਰਾਂਟ ਸੀ ਤੀਹ ਲੱਖ ਚਾਰ ਹਜ਼ਾਰ ਰੁਪਈਆ, ਜਿਹਦੇ 'ਚ ਬਹੁਤ ਵਧੀਆ ਚਾਰ ਰੂਮ, ਖੁੱਲ੍ਹੇ ਰੂਮ, ਜਿਹਦੇ ਵਿੱਚ ਬੱਚਿਆਂ ਦੇ ਬੈਠਣ ਲਈ ਡੈਸਕ, ਪ੍ਰੋਜੈਕਟਰ, ਹਰ ਉਹ ਸੁਵਿਧਾਵਾਂ ਜਿਹੜੀਆਂ ਬੱਚਿਆਂ ਨੂੰ ਚਾਹੀਦੀਆਂ ਸੀ, ਉਹ ਨਾਲ ਦੀ ਨਾਲ ਜਿਹੜੀ ਹੈ ਗ੍ਰਾਂਟ ਦੇ ਵਿੱਚ ਹੀ ਐਡ ਹੋ ਕੇ ਆਉਂਦੀ ਹੈ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲੱਖਾਂ ਰੁਪਏ ਦੀ ਗ੍ਰਾਂਟ ਇਸ ਪਿੰਡ ਭਾਗਪੁਰ ਦੇ ਸਕੂਲਾਂ ਨੂੰ ਕੀਤੀ। ਸੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਦੋ ਹਜ਼ਾਰ ਕਰੋੜ ਤੋਂ ਵੱਧ ਦੀ ਜਿਹੜੀ ਗ੍ਰਾਂਟ ਪੂਰੇ ਪੰਜਾਬ 'ਚ ਦਿੱਤੀ, ਸੋ ਕਰੋੜਾਂ ਰੁਪਏ ਦੀ ਗ੍ਰਾਂਟ ਜਿਹੜਾ ਸਾਹਨੇਵਾਲ ਦੇ ਵਿੱਚ ਮਹਾਦੇਵ ਸਕੂਲਾਂ 'ਚ ਜਾ ਰਿਹਾ, ਬੜੀ ਖੁਸ਼ੀ ਹੁੰਦੀ ਹੈ ਜਿੱਥੇ ਲੱਖਾਂ ਰੁਪਏ ਦੀ ਗ੍ਰਾਂਟ ਜਿਹੜੀ ਸਕੂਲਾਂ 'ਚ ਲੱਗੀ ਹੋਈ ਹੈ। ਸੋ ਮੈਂ ਪੂਰੇ ਹਲਕੇ ਵਾਸੀਆਂ ਵੱਲੋਂ ਮੈਂ ਮ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਆਪਣੇ ਕਲੀਗ ਭਰਾ ਹਰਜੋਤ ਬੈਂਸ ਜੀ ਜੋ ਮੰਤਰੀ ਸਾਹਿਬ ਨੇ ਐਜੂਕੇਸ਼ਨ ਡਿਪਾਰਟਮੈਂਟ ਦੇ, ਉਹਨਾਂ ਦਾ ਧੰਨਵਾਦੀ ਕਰਦਾ, ਜਿਹੜਾ ਦਾ ਸਾਡੇ ਕੋਲ ਬਿਨਾਂ ਮੰਗੇ ਸਾਨੂੰ ਕਰੋੜਾਂ ਰੁਪਏ ਦੀ ਗ੍ਰਾਂਟ ਹਲਕਾ ਸਾਹਨੇਵਾਲ ਚਾਹੀਦੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਪਿੰਡ ਦੇ ਵਿੱਚ ਮੰਤਰੀ ਸਾਹਿਬ ਪਹੁੰਚੇ ਆ ਸਕੂਲ ਦੇ ਕਮਰਿਆਂ ਦਾ
ਮੰਤਰੀ ਸਾਹਿਬ ਦੇ ਆਉਣ ਤੇ ਸਾਰੇ ਨਗਰ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ ਜੀ, ਜਿਨ੍ਹਾਂ ਨੇ ਲੱਖਾਂ 'ਚ ਗ੍ਰਾਂਟਾਂ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਕਿਸ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ ਸਿੱਖਿਆ ਨੂੰ ਲੈ ਕੇ ਜੋ ਭਗਵੰਤ ਮਾਨ ਸਰਕਾਰ ਕੰਮ ਕਰ ਰਹੀ ਹੈ ਇਸ ਸਮੇਂ, ਜਿਹੜਾ ਅੱਜ ਮੰਤਰੀ ਸਾਹਿਬ ਪਹੁੰਚੇ ਨੇ ਕਮਰਿਆਂ ਦਾ ਉਦਘਾਟਨ ਕਰਨ
ਸਹੂਲਤ ਬਹੁਤ ਵਧੀਆ ਸਰਕਾਰ ਨੇ ਦਿੱਤੀ ਹੈ ਜੀ। ਚਾਰ ਕਮਰੇ ਬਣਾ ਕੇ ਦਿੱਤੇ ਨੇ ਤੇ ਬਹੁਤ ਵਧੀਆ ਪੜ੍ਹਾਈ ਵੀ ਵਧੀਆ ਹੋ ਰਹੀ ਹੈ ਜੀ ਉੱਥੇ।
ਜੀ। ਕਿੰਨੇ ਕੁ ਬੱਚੇ ਪੜ੍ਹਦੇ ਜੀ ਇੱਥੇ ਇਸ ਸਮੇਂ ਪਿੰਡ ਦੇ ਵਿੱਚ?
ਬੱਚੇ ਹੈਗੇ ਜੀ ਇੱਥੇ ਅੱਸੀ ਨੱਬੇ ਦੀ ਗਿਣਤੀ ਹੈਗੀ ਜੀ।
ਤੇ ਲੱਗਦਾ ਕਿ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਨੂੰ ਪਛਾੜ ਰਹੇ ਨੇ ਹੁਣ ਇਹ ਸਰਕਾਰੀ ਸਕੂਲ?
ਬਿਲਕੁਲ ਜੀ, ਪਛਾੜ ਰਹੇ ਨੇ, ਅੱਗੇ ਜਾ ਰਹੇ ਜੀ।
ਵੱਧ ਤੋਂ ਵੱਧ ਫਾਇਦਾ ਮਿਲ ਰਿਹਾ ਬੱਚਿਆਂ ਨੂੰ?
ਹਾਂਜੀ, ਬਿਲਕੁਲ ਜੀ।
ਹੁਣ ਸਮਾਰਟ ਕਲਾਸਾਂ ਵੀ ਬਣ ਚੁੱਕੀਆਂ ਜੀ ਇੱਥੇ?
ਹਾਂਜੀ, ਬਣ ਗਿਆ ਜੀ, ਉਹ ਵੀ ਤਿਆਰ ਆ ਜੀ, ਕਲਾਸਾਂ ਚਾਲੂ ਜੀ।
ਜੀ।